ਵਡਹੰਸ ਮਹੱਲਾ ਚੌਥਾ ਘੋੜੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹ ਤੇਜਣ ਜੀ ਰਾਮ ਉਪਾਇਆ ਰਾਮ। ਧੰਨ ਮਾਨਸ ਜਨਮ ਪੁੰਨ ਪਾਇਆ ਰਾਮ। ਮਾਨਸ ਜਨਮ ਬੜ ਪੁੰਨੇ ਪਾਇਆ। ਦੇਹ ਸੋ ਕੰਚਨ ਚੰਗੜੀਆ। ਗੁਰਮੁਖ ਰੰਗ ਚਲੂਲਾ ਪਾਵੈ ਹਰ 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 ਨਭ ਰੰਗੜੀਆ। ਇਹ ਦੇਹ ਸੋਭਾ ਕੇ ਜਿਤ ਹਰ ਜਾਪੀ, ਹਰ ਹਰ ਨਾਮ ਸੁਹਾਵੀਆ। ਬੜਭਾਗੀ ਪਾਈ ਨਾਮ ਸਖਾਈ, ਜਨ ਨਾਨਕ ਰਾਮ ਪਾਈਆ। ਦੇਹ ਪਾਵੋ ਜੀਨ ਬੁਝ ਚੰਗਾ ਰਾਮ, ਚੜ ਲੰਗਾ ਜੀ ਬਿਖਮ ਭੁਇੰਗਾ ਰਾਮ। ਬਿਖਮ ਭੁਇੰਗਾ ਅਨੰਤ ਰੰਗਾ, ਗੁਰਮੁਖ ਪਾਰ ਲੰਘਾਈ। ਹਰ ਬਹੁਤ ਚੜ ਬੜ ਭਾਗੀ ਲੰਘੈ, ਗੁਰ ਖੇਵਟ ਸ਼ਬਦ ਤਰਾਇ। ਅਨਿ ਦਿਨ ਹਰ ਰੰਗ ਹਰ ਗੁਣ ਗਾਵੈ, ਹਰ ਰੰਗੀ ਹਰ ਰੰਗਾ। ਜਨ ਨਾਨਕ ਨਿਰਵਾਣ ਪਦ ਪਾਇਆ, ਹਰ ਊਤਮ ਹਰ ਪਦ ਚੰਗਾ। ਘੜਿਆਲ ਮੁਖੇ ਗੁਰ ਗਿਆਨ ਦ੍ਰਿੜਾਇਆ ਰਾਮ। ਧੰਨ ਪ੍ਰੇਮ ਹਰ ਚਾਬਕ ਲਾਇਆ ਰਾਮ। ਧੰਨ ਪ੍ਰੇਮ ਹਰ ਹਰ ਲਾਈ, ਚਾਬਕ ਮਨ ਜਿਨੇ ਗੁਰਮੁਖ ਜੀਤਿਆ। ਅਗੜੋ ਕਢਾਵੇ ਸ਼ਬਦ ਪਾਵੇ, ਆਪਿਓ ਹਰ ਰਸ ਪੀਤੀਆ। ਸੁਣ ਸਰਬਣ ਬਾਣੀ ਗੁਰ ਵਖਾਣੀ, ਹਰ ਰੰਗ ਤੁਰੀ ਚੜਾਇਆ। ਮਹਾਮਾਰਗ ਪੰਥ ਵਿਖੜਾ, ਜਨ ਨਾਨਕ ਪਾਰ ਲੰਘਾਇਆ। ਘੋੜੀ ਤੇਜਣ ਜੇ ਰਾਮ ਉਪਾਇਆ ਰਾਮ। ਜਿਤ ਹਰ ਪ੍ਰਭ ਜਾਪੇ ਸਾ ਧੰਨ ਧੰਨ ਤੁਖਾਇਆ ਰਾਮ। ਜਿਤ ਹਰ ਪ੍ਰਭ ਜਾਪੇ ਸਾ ਤਨ ਸੁਵਾਸੇ, ਤੁਰ ਪਾਇਆ ਕਿਤ ਜੁੜੰਦਾ। ਝੜ ਦੇਹੜ ਘੋੜੀ ਬਿਖਮ ਲੰਘਾਏ, ਮਿਲ ਗੁਰਮੁਖ ਪਰਮਾਨੰਦਾ। ਹਰ ਹਰ ਕਾਜ ਰਚਾਇਆ ਪੂਰੇ, ਮਿਲ ਸੰਤ ਜਨਾ ਜੰਜ ਆਈ। ਨਾਨਕ ਹਰ ਬਰ ਪਾਇਆ ਮੰਗਲ, ਜਿਤ ਸੰਤ ਜਨਾ ਵਧਾਈ। ਹਰ ਹਰ ਕਾਜ ਰਚਾਇਆ ਪੂਰੇ, ਮਿਲ ਸੰਤ ਜਨਾ ਜੰਜ ਆਈ। ਜਨ ਨਾਨਕ ਹਰ ਬਰ ਪਾਇਆ ਮੰਗਲ, ਮਿਲ ਸੰਤ ਜਨਾ ਵਧਾਈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।